Samana ਸਿਟੀ ਪੁਲਿਸ ਵੱਲੋਂ ਕਈ ਮਾਮਲਾ ਜਿਹੜਾ ਇੱਕ ਲੋੜੀਂਦਾ ਕਥਿਤ ਆਰੋਪੀ ਸੀ, ਜਿਸ ਤੇ ਪਹਿਲਾਂ ਕਈ ਕ੍ਰਾਈਮ ਦੇ ਮਾਮਲੇ ਦਰਜ ਹੈ, ਉਸ ਕਥਿਤ ਆਰੋਪੀ ਨੂੰ ਕੱਲ ਪੁਲਿਸ ਨੇ ਕਾਬੂ ਕੀਤਾ ਹੈ। ਜਿਹੜਾ ਕਥਿਤ ਆਰੋਪੀ ਹੈ, ਉਸ ਦਾ ਵੀ ਕਹਿਣਾ ਹੈ ਕਿ ਮੇਰੇ ਤੋਂ ਗਲਤੀ ਹੋਈ ਹੈ, ਲੇਕਿਨ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਇੱਕ ਦੇਸੀ ਕੱਟਾ ਰਿਵਾਲਵਰ ਵੀ ਬਰਾਮਦ ਹੋਈ ਹੈ ਔਰ ਕਥਿਤ ਆਰੋਪੀ ਦਾ 2 ਦਿਨ ਦਾ ਪੁਲਿਸ ਰਿਮਾਂਡ ਅਦਾਲਤ ਵੱਲੋਂ ਮਿਲਿਆ ਹੈ। ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਕਿਸ ਤਰ੍ਹਾਂ ਇਹ ਕੀ ਮਾਮਲੇ ਦਰਜ ਹੋਏ ਸੀ ਔਰ ਕੀ ਬਰਾਮਦਗੀ ਹੋਈ ਹੈ?
ਸਾਲ 2023 ਵਿੱਚ ਇੱਕ ਮੁਕੱਦਮਾ ਨੰਬਰ 75/23 ਦਰਜ ਕੀਤਾ ਸੀ ਨਵਾਂ ਰੋਡ ਤੇ ਬੰਦਾ ਸਿੰਘ ਬਹਾਦਰ ਨਿਸ਼ਾਨ ਹਸਪੀਟਲ ਹੈ, ਉਹਦੇ ਨਾਲ ਇੱਕ ਕਬਾੜ ਦੀ ਦੁਕਾਨ ਤੇ ਰਾਤ ਨੂੰ ਅਵਤਾਰ ਸਿੰਘ ਸ਼ਾਦੀਪੁਰ ਦਾ ਸੀ, ਉਸ ਦੀ ਇਹ ਗਗਨ ਵਿਰਕ ਦੇ ਨੇ ਸਾਥੀਆਂ ਨੇ ਕੁੱਟਮਾਰ ਕੀਤੀ ਸੀ।
ਜੀ।
ਉੱਥੇ ਗਗਨ ਵਿਰਕ ਵੱਲੋਂ ਆਪਣੇ ਦੇਸੀ ਕੱਟੇ ਨਾਲ ਉਹਨਾਂ ਅਵਤਾਰ ਸਿੰਘ ਤੇ ਫਾਇਰ ਵੀ ਕੀਤੇ ਸੀ। ਤੇ ਉਸ ਸੰਬੰਧੀ ਬਾਕੀ ਮੁਲਜ਼ਮ ਅਸੀਂ ਪਹਿਲਾਂ ਹੀ ਕਾਬੂ ਕਰ ਲਏ ਸੀ ਤੇ ਇਹਨੂੰ ਅਸੀਂ ਕੱਲ੍ਹ ਅਰੈਸਟ ਕੀਤਾ ਤੇ ਇਸ ਤੋਂ ਵਾਰਦਾਤ 'ਚ ਵਰਤਿਆ ਗਿਆ ਦੇਸੀ ਕੱਟਾ ਬਰਾਮਦ ਕਰਾਇਆ ਗਿਆ।
ਅੱਜ ਅਗਲੀ ਗੱਲ।
ਕੱਲ੍ਹ ਇਹਨੂੰ ਅਸੀਂ ਕੋਰਟ 'ਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਹਾਸਲ ਕੀਤਾ। ਡੂੰਘਾਈ ਨਾਲ ਪੁੱਛਗਿੱਛ ਜਾਰੀ ਹੈ।
ਠੀਕ ਹੈ।
ਮਾਮਲਾ ਸਰ, ਰੋਲਾ ਮੇਰਾ ਕਿਸੇ ਨਾਲ ਸੀ, ਉਹਨਾਂ ਨੇ ਜਾਣ ਕੇ ਮੈਨੂੰ ਉਕਸਾਇਆ ਸੀ, ਆਪ ਬੁਲਾਇਆ ਸੀ ਉੱਥੇ ਲੜਨ ਲਈ। ਪਰ ਜਿਹੜੇ ਉਹਨੇ ਬਿਆਨ ਲਿਖਾਏ ਨੇ ਉਹ ਝੂਠੇ ਨੇ। ਲੜਾਈ ਜ਼ਰੂਰ ਹੋਈ ਹੈ, ਮੰਨਣੇ ਆ, ਪਰ ਜਿਹੜੇ ਦੋ ਚਾਰ ਬੰਦੇ ਉਹਨਾਂ ਨੇ ਵਿੱਚ ਲਿਖਾਏ ਨੇ, ਉਹ ਮੇਰੇ ਨਾਲ ਲੜਾਈ 'ਚ ਉਹ ਵੀ ਨਹੀਂ ਸੀ ਹੈਗੇ। ਮੈਂ ਜ਼ਰੂਰ ਸੀ, ਮੇਰੇ ਤੋਂ ਮੰਨਣਾ ਮੈਂ ਗਲਤੀ ਹੋਈ ਹੈ, ਠੀਕ ਹੈ, ਪਰ ਉਹ ਵੀ ਉਹਨਾਂ ਨੇ ਉੱਥੇ ਆਪ ਬੁਲਾਇਆ ਸੀ ਜੀ।
ਇਹ ਸਾਡੇ ਸਿਟੀ ਸਮਾਣਾ ਦੇ ਵਿੱਚ ਇੱਕ ਗਗਨਦੀਪ ਉਰਫ ਗਗਨ ਵਿਰਕ, ਸਨ of Baldev Singh, Sarapatti ਸਮਾਣੇ ਦਾ ਰਹਿਣ ਵਾਲਾ ਆ, ਜਿਸ ਤੇ ਲਗਭਗ 9 ਦੇ ਕਰੀਬ ਮੁਕੱਦਮੇ ਦਰਜ ਸੀ ਔਰ ਇਹ ਕ੍ਰਾਈਮ ਕਰਕੇ ਕਾਫੀ ਚਿਰ ਤੋਂ ਸਮਾਣਾ ਤੋਂ ਬਾਹਰ ਸੀ ਤੇ ਬਾਰ-ਬਾਰ ਜੁਰਮ ਕਰਨ ਦਾ ਆਦੀ ਸੀ। ਇਹਨਾਂ ਨੂੰ ਸਮਾਣਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਔਰ ਇਸ ਦੇ ਪਾਸੋਂ ਇੱਕ ਜਿਹੜਾ ਕੱਟਾ, ਜਿਹੜਾ ਨਜਾਇਜ਼ ਕੱਟਾ ਪਿਸਟਲ, ਉਹ ਬਰਾਮਦ ਕੀਤਾ ਗਿਆ, ਜਿਸ ਨੂੰ ਪੇਸ਼ ਅਦਾਲਤ ਕਰਕੇ ਉਸ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਔਰ ਉਹ ਉਸ ਕੋਲ ਵੀ ਡੂੰਘਾਈ ਨਾਲ ਹੋਰ ਪੜਤਾਲ ਕੀਤੀ ਜਾ ਰਹੀ ਹੈ। ਇਹਦੇ ਤੇ ਉਹ ਕਾਫੀ ਮੁਕੱਦਮੇ ਆ ਜੀ, 382 ਦੇ ਵੀ ਹੈਗੇ ਆ ਜੀ, 307 ਦੇ ਮੁਕੱਦਮੇ ਵੀ ਦਰਜ ਹੈ ਇਹਦੇ ਤੇ ਔਰ ਇਹਦੇ ਤੇ 61 ਐਕਸਾਈਜ਼ ਦੇ ਵੀ ਮੁਕੱਦਮੇ ਦਰਜ ਆ ਤੇ ਲੜਾਈ ਝਗੜੇ ਦੇ ਵੀ ਕਾਫੀ ਮੁਕੱਦਮੇ ਦਰਜ ਹੈ। ਨਹੀਂ, ਇਹ ਪਹਿਲਾਂ ਦਾ ਮੁਕੱਦਮਾ ਦਰਜ ਹੋਇਆ ਜੀ, ਇਹਦੇ ਵਿੱਚ ਵੀ ਇਹਦੇ ਕੋਲ ਨਜਾਇਜ਼ ਜਿਹੜਾ ਅਸਲਾ ਬਰਾਮਦ ਹੋਇਆ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.